ਅਤੀ ਸਰਵੱਤਰ ਵਰਜੇਤ।
ਹਾਂ,
ਜਿਹੜੀ ਵੀ ਅੱਤ ਆ ਸਾਰੇ ਕਿਤੇ ਉਹ ਵਰਜਨੀ ਹੈ, ਅਤੀ ਕਿਤੇ ਨਹੀਂ ਕਰਨੀ।
ਵਰਜਨੀ ਹੈ,
ਵੀ ਜਿਹਨੂੰ ਵੀ ਇਹ ਪ੍ਰੋਬਲਮ ਆ, ਯੂਰਿਕ ਐਸਿਡ ਵਧਿਆ ਹੋਇਆ, ਉਹ ਟੈਸਟ ਕਰਾ ਲਵੇ।
ਜੀ,
ਕਿੰਨੇ ਦਿਨ ਬਾਅਦ ਦੁਬਾਰੇ ਟੈਸਟ ਕਰਾਵੇ ਵੀ ਬਿਲਕੁਲ ਰਿਪੋਰਟ ਐਨ ਸ਼ੀਸ਼ੇ ਵਰਗੀ ਸਾਫ਼ ਆਉਣੀ ਚਾਹੀਦੀ ਹੈ।
15 ਦਿਨ ਲੈ ਲਏ। ਫੋਨ ਚੱਕਿਆ ਬੰਦੇ ਨੇ, ਸੁਣ ਰਿਹਾ, 2-3 ਮਿੰਟ ਬਾਅਦ ਉਹਨੂੰ ਲੱਗੂ ਯਾਰ ਬਾਂਹ ਥੱਕ ਗਈ ਯਾਰ, ਇੱਧਰ ਫੜ ਲਾਂ ਫੋਨ। ਫਿਰ ਉਹਨੂੰ ਲੱਗੂ ਗਰਦਨ ਥੱਕ ਗਈ, ਖੂਨ ਐਸਿਡਿਕ ਹੋਣਾ ਲੱਗ ਜੂਗਾ ਸ਼ੁਰੂ, ਫਿਰ ਉਹਦੇ ਨਾਲ ESR ਵਧਣ ਲੱਗ ਜੂਗਾ। ਕਈ ਲੋਕਾਂ ਨੂੰ ਤਾਂ ਗਠੀਆ ਹੋ ਜਾਂਦਾ ਯੂਰਿਕ ਐਸਿਡ ਕਰਕੇ।
ਯੂਰਿਕ ਐਸਿਡ ਨਾਲ
ਫਾਈਬਰੋਮਾਇਲਜੀਆ ਹੁੰਦਾ ਇੱਕ ਉਹਦੇ ਨਾਲ ਬੰਦੇ ਨੂੰ ਨਾ ਜਕੜਨ ਹੁੰਦੀ ਹੈ ਸਰੀਰ 'ਚ, ਉਹ ਵੀ ਯੂਰਿਕ ਐਸਿਡ ਦੀ ਉਹ ਦੇਣ ਆ।
ਜੀ, ਇਹ ਆਯੁਰਵੇਦ 'ਚ ਹੈ ਇਹਦਾ ਪਰਪੱਕ ਇਲਾਜ?
ਇਹਦਾ ਇਲਾਜ ਹੈ ਆਯੁਰਵੇਦ 'ਚ ਆ। ਚੀਜ਼ਾਂ ਉਨੇ ਦਿਨ ਬੰਦ ਨੇ ਜਿੰਨੇ ਦਿਨ ਯੂਰਿਕ ਐਸਿਡ ਨਹੀਂ ਕਾਬੂ ਆਉਂਦਾ, ਉਹ ਤੋਂ ਬਾਅਦ 'ਚ ਜਿਵੇਂ ਮਰਜ਼ੀ ਖਾਈ ਜਾਓ, ਫਿਰ ਦੁਬਾਰੇ ਯੂਰਿਕ ਐਸਿਡ ਨਹੀਂ ਪ੍ਰੋਬਲਮ ਆਉਂਦੀ।
ਅੱਛਾ।
ਹਾਂ, ਮਿਡ ਇਨ ਦਾ ਲਾਈਨ ਚੱਲਣ ਲਈ ਕਹਿੰਦਾ ਆਯੁਰਵੇਦ ਨਾ ਬਿਲਕੁਲ ਪਰਹੇਜ਼ ਵਾਲੇ ਪਾਸੇ ਹੀ ਚੱਲੀ ਜਾਓ ਸਾਰੀ ਜ਼ਿੰਦਗੀ ਵੀ ਕੁਝ ਨਹੀਂ ਖਾਣਾ, ਨਾ ਫਿਰ ਬਦ ਪਰਹੇਜ਼ੀ ਵਾਲੇ ਪਾਸੇ ਵੀ ਚੱਕਦੇ ਵੀ ਸਾਰਾ ਕੁਝ।
ਵੈਸੇ ਸਾਹਿਬ ਅੱਜ ਨਾ ਇੱਕ ਨੁਸਖਾ ਆਪਾਂ ਦੱਸੀਏ ਸੰਗਤਾਂ ਨੂੰ ਜਿਹੜਾ ਜਿਵੇਂ ਨਾ ਕਈ ਸੱਜਣ ਆ ਕੇ ਦਵਾਖਾਨੇ ਤੇ ਵੀ ਦੱਸਦੇ ਨੇ ਵੀ ਵੈਦ ਜੀ ਮੈਂ ਸਵੇਰੇ ਸਵੇਰੇ ਉੱਠਦਾ, ਧਰਤੀ ਤੇ ਪੈਰ ਲਾਉਣ ਨੂੰ ਜੀ ਨਹੀਂ ਕਰਦਾ, ਵੀ ਅੱਡੀ ਦੇ ਵਿੱਚ ਇੰਨਾ ਤੀਕਸ਼ਣ ਤਿੱਖਾ ਦਰਦ ਹੁੰਦਾ।
ਜੀ, ਦਰਦ ਹੁੰਦਾ, ਹਾਂਜੀ।
ਜਾਂ ਮੇਰੇ ਪੈਰਾਂ ਦੀਆਂ ਪਿੰਜਣੀਆਂ ਨੇ ਜਿਹੜੀਆਂ ਗੋਡਿਆਂ ਤੋਂ ਹੇਠਾਂ ਵਾਲੀ ਥਾਂ, ਉਹਨਾਂ 'ਚ ਦਰਦ ਹੁੰਦਾ, ਖੱਲੀਆਂ ਚੜ੍ਹ ਜਾਂਦੀਆਂ ਨੇ, ਜਾਂ ਆਹ ਬਾਜੂਆਂ 'ਚ ਦਰਦ ਹੁੰਦਾ। ਇਹ ਕਾਰਨ ਕੀ ਹੈ, ਕੀ ਚੀਜ਼ ਆ ਇਹ?
ਇਹ ਪ੍ਰਿਥਵੀ ਤੱਤਵ ਦੀ ਬਹੁਤਾਤ ਹੋ ਜਾਂਦੀ ਹੈ ਸਰੀਰ ਦੇ ਵਿੱਚ।
ਅੱਛਾ।
ਜਿਹਨੂੰ ਐਲੋਪੈਥੀ 'ਚ ਯੂਰਿਕ ਐਸਿਡ ਕਿਹਾ ਜਾਂਦਾ। ਸਵੇਰੇ ਅੱਡੀਆਂ 'ਚ ਦਰਦ ਹੋਣਾ, ਆਮ ਤੌਰ ਤੇ ਕਹਿੰਦੇ ਨੇ ਵੀ ਹੱਡੀ ਵੱਧ ਗਈ ਯਾਰ, ਅੱਡੀ ਵਾਲੀ ਹੱਡੀ ਵੱਧ ਗਈ ਤੇਰੀ।
ਅੱਛਾ, ਉਹ ਹੱਡੀ ਨਹੀਂ
ਉਹ ਹੱਡੀ ਨਹੀਂ ਵੱਧਦੀ, ਪ੍ਰਿਥਵੀ ਤੱਤਵ ਦਾ ਉੱਥੇ ਇਕੱਠਾ ਹੋ ਜਾਂਦਾ। ਉਹ ਐਂ ਲੱਗੂ ਦਰਸਾਉਂਦਾ ਵੀ ਹੈ ਜੇ ਐਕਸ-ਰੇ ਕਰਾਵਾਂਗੇ ਵੀ ਵਧਿਆ ਹੋਇਆ ਕੁਛ, ਪਰ ਉਹ ਬੜਾ ਸੌਖਾ ਠੀਕ ਹੋ ਜਾਂਦਾ। ਤੇ ਬੰਦਾ ਜੇ ਕੁਛ ਚੀਜ਼ ਹੋਲਡ ਕਰਦਾ, ਫੋਨ ਹੋਲਡ ਕਰਦਾ, Uric acid.
Uric Acid ਆ ਇਹ। ਫਿਰ ਇਹਦੀਆਂ ਅਲਾਮਤਾਂ ਦੱਸੋ, ਜਿਵੇਂ ਤੁਸੀਂ ਦੱਸਣ ਲੱਗੇ ਸੀ ਕੀ ਕੀ ਹੁੰਦਾ।
ਹਾਂਜੀ, ਮੈਂ ਉਹੀ ਦੱਸਣ ਲੱਗਿਆ। ਫੋਨ ਚੱਕਿਆ ਬੰਦੇ ਨੇ, ਸੁਣ ਰਿਹਾ, 2-3 ਮਿੰਟ ਬਾਅਦ ਉਹਨੂੰ ਲੱਗੂ ਯਾਰ ਬਾਂਹ ਥੱਕ ਗਈ ਯਾਰ, ਇੱਧਰ ਫੜ ਲਾਂ ਫੋਨ। ਫਿਰ ਉਹਨੂੰ ਲੱਗੂ ਗਰਦਨ ਥੱਕ ਗਈ। ਜੋ ਬੈਠਾ ਤਾਂ ਉਹ ਇਦਾਂ ਬੈਠ ਗਿਆ ਤਾਂ ਉਹ ਐ ਜਾਮ ਜਿਹਾ ਹੋ ਜਾਊਗਾ। ਫਿਰ ਉੱਠ ਕੇ ਜਿਵੇਂ ਅੱਧਾ ਘੰਟਾ ਬਹਿ ਗਿਆ ਬੰਦਾ, ਉੱਠਣ ਲੱਗੇ ਫਿਰ ਬਸ ਹੋ ਜਾਂਦੀ ਆ। ਉੱਠ ਕੇ ਤੁਰਨਾ 5-7 ਮਿੰਟ ਤਾਂ ਉਹਨੂੰ ਐਂ ਲੱਗਦਾ ਵੀ ਬਹੁਤ ਜਕੜ ਗਿਆ ਸਰੀਰ, ਸੁਸਤੀ ਪਊਗੀ।
ਅੱਛਾ, ਰੋਟੀ ਖਾ ਕੇ ਕਈਆਂ ਨੂੰ ਜਿਹਨਾਂ ਨੂੰ ਐਂ ਲੱਗਦਾ ਵੀ ਸੌਂ ਜਾਓ, ਘਰਾੜੇ ਆਉਂਦੇ ਨੇ, ਕਈਆਂ ਨੂੰ ਬੈਠੇ ਬੈਠੇ ਘਰਾੜੇ ਜਿਹੇ ਆਉਣ ਲੱਗ ਜਾਂਦੇ ਨੇ।
ਹੁੰਦਾ ਤਾਂ ਇਹਦੇ ਨਾਲ ਹੋ ਜਾਂਦਾ ਪ੍ਰਿਥਵੀ ਤੱਤਵ ਦੀ ਬਹੁਤਾਤ ਨਾਲ, ਪਰ ਉਹਨੂੰ ਯੂਰਿਕ ਐਸਿਡ ਨਾਲ ਨਹੀਂ ਜੋੜਿਆ ਜਾ ਸਕਦਾ ਸਿੱਧਾ।
ਜੀ ਜੀ।
ਉਹਦੇ ਹੋਰ ਕਈ ਕਾਰਨ ਨੇ।
ਚਲੋ ਆਪਾਂ ਯੂਰਿਕ ਐਸਿਡ ਦੀਆਂ ਤੁਸੀਂ ਦੱਸੋ ਅਲਾਮਤਾਂ। ਹਾਂਜੀ।
ਯੂਰਿਕ ਐਸਿਡ ਫਿਰ ਦਰਦ, ਆਹ ਉਂਗਲੀਆਂ 'ਚ ਵੀ ਦਰਦ ਹੋਣਾ ਸ਼ੁਰੂ ਹੋ ਜਾਂਦਾ। ਕੋਈ ਚੀਜ਼ ਆਪਾਂ ਕੋਈ ਉਹਨਾਂ ਨੂੰ ਨਿਚੋੜਨਾ, ਕੋਈ ਵੀ ਮੂਵਮੈਂਟ ਕਰਨੀ ਆ, ਉਹ ਦਰਦ ਹੋ ਜਾਂਦਾ। ਸਰਵਾਈਕਲ ਦੇ ਵਿੱਚ ਯੂਰਿਕ ਐਸਿਡ ਦਾ ਕਾਫੀ ਰੋਲ ਰਹਿੰਦਾ।
ਅੱਛਾ,
ਸਰਵਾਈਕਲ ਪੇਨ ਦੇ ਵਿੱਚ ਜਾਂ ਗੋਡਿਆਂ ਦੇ ਦਰਦ ਦੇ ਵਿੱਚ, ਮੋਢਿਆਂ ਦੇ ਦਰਦ ਦੇ ਵਿੱਚ, ਐਲਬੋ ਦੇ ਵਿੱਚ, ਜਿੰਨੇ ਵੀ ਜੋੜ ਨੇ ਉਹਨਾਂ ਦੇ ਵਿੱਚ ਯੂਰਿਕ ਐਸਿਡ ਆ ਜਿਹੜਾ ਨਾ ਉਹ ਖਰਾਬ ਕਰਦਾ ਜਦੋਂ ਵੱਧ ਜਾਂਦਾ, ਲੋੜ ਤੋਂ ਜ਼ਿਆਦਾ ਜਦੋਂ ਵੱਧ ਜਾਂਦਾ ਸਰੀਰ ਦੇ ਵਿੱਚ, ਤਾਂ ਉੱਠਣ ਕਰਕੇ, ਖਾਸ ਕਰਕੇ ਉੱਠਣ ਵੇਲੇ, ਜਿਵੇਂ ਸਾਰੀ ਰਾਤ ਪਿਆ ਉੱਠਿਆ ਉਦੋਂ ਦਿੱਕਤ ਆਈ, ਘੰਟਾ 2 ਘੰਟੇ ਬੈਠ ਗਿਆ ਕੁਰਸੀ ਤੇ ਉਦੋਂ ਉੱਠਿਆ, ਉਦੋਂ ਨਹੀਂ ਪੈਰ ਥੱਲੇ ਲੱਗਦਾ।
ਅੱਛਾ, ਜਿਹੜੀਆਂ ਬੀਬੀਆਂ ਆ ਕੇ ਕਹਿੰਦੀਆਂ ਨੇ ਵੀ ਮੈਂ ਆਪਣੇ ਬੱਚੇ ਨੂੰ ਇਹ ਚੱਕਿਆ, ਬਸ 5 ਮਿੰਟ ਚੱਕਣ ਤੋਂ ਬਾਅਦ ਐ ਹੋ ਗਿਆ ਵੀ ਰੱਖ ਦੇ
ਰੱਖ, ਹਾਂ, ਉਹ ਸਾਰਾ ਕੁਝ ਵੀ ਹੋਲਡ ਕਰਨਾ ਤੁਸੀਂ ਉਹ, ਕਿਉਂਕਿ ਉਹ ਯੂਰਿਕ ਐਸਿਡ ਆ, ਆਮ ਵਾਤ ਜਿਹੜਾ ਨਾ, ਆਮ ਹੁੰਦਾ ਜੀ?
ਇਹ ਆਮ ਵਾਤ ਕੀ
ਆਮ ਹੁੰਦਾ ਜਿਹੜਾ ਅਸੀਂ ਜੋ ਵੀ ਭੋਜਨ ਖਾਂਦੇ ਆ ਉਹ ਕੱਚਾ ਰਹਿ ਗਿਆ, ਆਮ ਪੱਕਿਆ ਨਹੀਂ ਅੰਦਰ ਉਹ ਵਾਤ ਬਣ ਗਿਆ, ਵਾਯੂ।
ਜੀ, ਅੱਛਾ, ਉਹਨੂੰ ਤਾਂ ਆਮ ਵਾਤ
ਆਮ ਵਾਤ ਕਿਹਾ ਜਾਂਦਾ ਉਹਨੂੰ ਆਮ ਵਾਤ ਰੋਗ ਆ ਇਹ।
ਜੀ। ਅੱਛਾ, ਤਾਂ ਹੀ ਐਸਿਡ ਦੇ ਨਾਲ ਜਦੋਂ ਆਮ ਹੋਊਗਾ ਤਾਂ ਉਹ ਤੇਜ਼ਾਬੀ ਬਣ
ਤੇਜ਼ਾਬੀ ਬਣ ਜਾਊਗਾ, ਐਸਿਡਿਕ ਹੋ ਜਾਊਗਾ, ਸਾਡਾ ਖੂਨ ਐਸਿਡਿਕ ਹੋਣਾ ਲੱਗ ਜਾਊਗਾ ਸ਼ੁਰੂ, ਫਿਰ ਉਹਦੇ ਨਾਲ ESR ਵਧਣ ਲੱਗ ਜਾਊਗਾ। ਕਈ ਲੋਕਾਂ ਨੂੰ ਤਾਂ ਗਠੀਆ ਹੋ ਜਾਂਦਾ ਯੂਰਿਕ ਐਸਿਡ ਕਰਕੇ।
ਯੂਰਿਕ ਐਸਿਡ ਨਾਲ?
ਯੂਰਿਕ ਐਸਿਡ ਨਾਲ ਹੀ ਸ਼ੁਰੂਆਤ ਦੇ ਤੌਰ ਦੇ ਵਿੱਚ ਯੂਰਿਕ ਐਸਿਡ ਤੋਂ ਹੌਲੀ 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 ESR ਵੱਧ ਗਿਆ, ਫਿਰ CRP ਵੱਧ ਗਿਆ, ਕੋਈ ਇਨਫੈਕਸ਼ਨ ਹੋ ਗਈ, ਧਿਆਨ ਨਹੀਂ ਦਿੱਤਾ, ਪੁੱਠੀਆਂ ਸਿੱਧੀਆਂ ਦਵਾਈਆਂ ਖਾਈ ਗਏ ਵੀ ਰੋਜ਼ ਪੇਨ ਕਿਲਰ ਖਾ ਲਿਆ। ਬੰਦਾ ਕਹਿੰਦਾ ਸਵੇਰੇ ਉੱਠਿਆ ਨਹੀਂ ਜਾਂਦਾ, ਉਹ ਕਹਿੰਦਾ ਰਾਤ ਨੂੰ ਗੋਲੀ ਲੈ ਕੇ ਪੈ ਜੀ, ਉਹ ਬੰਦਾ ਗੋਲੀ ਲੈਂਦਾ, ਸਵੇਰੇ ਉੱਠਦਾ ਵੀ ਠੀਕ ਆ ਯਾਰ। ਹੋਰ ਤਰ੍ਹਾਂ ਦੀਆਂ ਕਈ ਗੋਲੀਆਂ ਚੱਲੀਆਂ ਹੁੰਦੀਆਂ ਨੇ। ਫਿਰ ਫਾਈਬਰੋਮਾਇਲਜੀਆ ਹੁੰਦਾ ਇੱਕ ਉਹਦੇ ਨਾਲ ਬੰਦੇ ਨੂੰ ਨਾ ਜਕੜਨ ਹੁੰਦੀ ਆ ਸਰੀਰ 'ਚ, ਉਹ ਵੀ ਯੂਰਿਕ ਐਸਿਡ ਦੀ ਉਹ ਦੇਣ ਆ।
ਜੀ, ਜੀ ਜੀ ਜੀ।
ਤਾਂ ਉਹ ਇਦਾਂ ਦੇ ਕਾਰਨ ਨੇ।
ਇਹ ਆਯੁਰਵੇਦ 'ਚ ਹੈ ਇਹਦਾ ਪਰਪੱਕ ਇਲਾਜ?
ਇਹਦਾ ਇਲਾਜ ਹੀ ਆਯੁਰਵੇਦ 'ਚ ਆਚਾਰਿਆ ਜੀ। ਦੇਖੋ, ਆਯੁਰਵੇਦ 'ਚ ਤੁਸੀਂ ਕਹਿ ਤਾਂ ਦਿੰਦੇ ਹੋ, ਪਰ ਆਯੁਰਵੇਦ ਤੋਂ ਬਿਨਾਂ ਇਲਾਜ ਨਹੀਂ ਹੈ ਕਿਤੇ, ਗਤੀ ਨਹੀਂ ਹੈਗੀ।
ਜੀ ਜੀ।
ਹਾਂ, ਗੱਲ ਆ ਇਹ ਨਾ।
ਫਿਰ ਇਹਦਾ ਜੇ ਆਪਾਂ ਇਲਾਜ ਦੱਸਿਆ ਜਾਵੇ, ਪਰ ਇਲਾਜ ਤੋਂ ਪਹਿਲਾਂ ਮੈਂ ਤੁਹਾਨੂੰ ਗੁਜ਼ਾਰਿਸ਼ ਕਰੂੰਗਾ ਪਰਹੇਜ਼ ਦੱਸੋ।
ਇਲਾਜ ਤਾਂ ਦੇਖੋ, ਪਰਹੇਜ਼, ਬਿਲਕੁਲ ਤੁਸੀਂ ਵਧੀਆ ਗੱਲ ਕੀਤੀ ਆ। ਨੁਸਖੇ ਵੀ 2-3 ਦੱਸਾਂਗੇ, ਵੀਡੀਓ ਪੂਰੀ ਦੇਖ ਲੈਣ ਲੋਕ।
ਜੀ ਜੀ।
ਪਰਹੇਜ਼ ਕੀ ਆ? ਆਮ ਵਾਤ ਵੱਧ ਗਿਆ, ਕੱਚਾ ਰਸ ਬਣਨ ਲੱਗ ਗਿਆ ਅੰਦਰ, ਤੇਜ਼ਾਬ ਬਣਨ ਲੱਗ ਗਿਆ। ਜਿਹੜੀਆਂ ਚੀਜ਼ਾਂ ਦੇਰ ਨਾਲ ਪਚਦੀਆਂ ਨੇ ਮਾਂਹ ਹੋ ਗਏ, ਰਾਜਮਾਂਹ ਹੋ ਗਏ, ਛੋਲੇ ਹੋ ਗਏ ਕਾਲੇ ਚਿੱਟੇ, ਠੀਕ ਹੈ ਜੀ, ਚੌਲ ਹੋ ਗਏ, ਕੜ੍ਹੀ ਹੋ ਗਈ, ਅਰਬੀ ਹੋ ਗਈ, ਭਿੰਡੀ ਹੋ ਗਈ, ਖੀਰ ਹੋ ਗਈ, ਦੁੱਧ ਹੋ ਗਿਆ, ਦਾ ਦੁੱਧ ਤੋਂ ਬਣੀਆਂ ਚੀਜ਼ਾਂ ਹੋ ਗਈਆਂ।
ਜੀ,
ਇਹ ਚੀਜ਼ਾਂ ਉਨੇ ਦਿਨ ਬੰਦ ਨੇ ਜਿੰਨੇ ਦਿਨ ਯੂਰਿਕ ਐਸਿਡ ਨਹੀਂ ਕਾਬੂ ਆਉਂਦਾ। ਉਹ ਤੋਂ ਬਾਅਦ ਚ ਜਿਵੇਂ ਮਰਜ਼ੀ ਖਾਈ ਜਾਓ, ਫਿਰ ਦੁਬਾਰੇ ਯੂਰਿਕ ਐਸਿਡ ਨਹੀਂ ਪ੍ਰੋਬਲਮ ਆਉਂਦੀ।
ਅੱਛਾ।
ਹਾਂ, ਉਹਨਾਂ ਕੁ ਧਿਆਨ ਰੱਖੋ ਬਸ, ਸੈਰ ਕਰੋ ਥੋੜਾ ਬਹੁਤਾ, ਰਾਤ ਦੇ ਭੋਜਨ ਦਾ ਵਿਸ਼ੇਸ਼ ਧਿਆਨ ਰੱਖਣਾ।
ਪਰ ਜਿਹੜੀ ਤੁਹਾਡੇ ਨੁਸਖਿਆਂ ਦੀ ਵਿਸ਼ੇਸ਼ਤਾ ਨਾ ਮੈਂ ਉਸੇ ਚੀਜ਼ ਨੂੰ ਇਹਦੇ ਨਾਲ ਜੋੜੂੰਗਾ ਵੀ ਮੈਂ ਤਾਂ ਇਹ ਚਾਹੁੰਦਾ ਵੀ ਜਿਹਨੂੰ ਵੀ ਇਹ ਪ੍ਰੋਬਲਮ ਆ, ਯੂਰਿਕ ਐਸਿਡ ਵਧਿਆ ਹੋਇਆ, ਉਹ ਟੈਸਟ ਕਰਾ ਲਵੇ, ਕਿੰਨੇ ਦਿਨ ਬਾਅਦ ਦੁਬਾਰੇ ਟੈਸਟ ਕਰਾਵੇ ਵੀ ਬਿਲਕੁਲ ਰਿਪੋਰਟ ਐਨ ਸ਼ੀਸ਼ੇ ਵਰਗੀ ਸਾਫ਼ ਹੋਣੀ ਚਾਹੀਦੀ ਹੈ।
ਜੀ, 15 ਦਿਨ ਲੈ ਲਓ।
ਅੱਛਾ, ਜਿਹਦਾ ਯੂਰਿਕ ਐਸਿਡ ਕਿੰਨਾ ਹੋਵੇ?
ਹੋਵੇ ਚਾਹੇ 10 ਹੋਵੇ, ਫਿਰ ਜਦੋਂ ਫਿਰ ਕਰਨਾ ਹੀ ਕੰਮ, ਫਿਰ ਐਂ ਥੋੜ੍ਹੀ ਵੀ 7 ਵਾਲੇ ਨੂੰ ਹੀ ਕਹਾਂਗੇ।
ਜੀ। ਅੱਛਾ, ਜਿੰਨਾ ਮਰਜ਼ੀ
6-7 ਨੂੰ ਤਾਂ ਮੈਂ ਕਹਿਣਾ ਵੀ ਕੋਈ ਚੱਕਰ ਹੀ ਨਹੀਂ, ਪਾਣੀਓਂ ਵੱਧ ਪੀ ਲਾ, ਉਹ ਕੋਈ ਐਡੀ ਗੱਲ ਨਹੀਂ ਹੈਗੀ ਯਾਰ।
ਅੱਛਾ, ਜਿਹਦਾ ਜਿੰਨਾ ਮਰਜ਼ੀ ਯੂਰਿਕ ਐਸਿਡ ਵਧਿਆ ਵਾ, ਪਹਿਲਾਂ ਰਿਪੋਰਟ ਕਰਾ ਲਵੇ, ਫਿਰ 15 ਦਿਨ ਬਾਅਦ ਰਿਪੋਰਟ ਕਰਾ ਲਵੇ, ਆਹ ਨੁਸਖਾ ਤੁਹਾਡਾ ਵਰਤ ਲਵੇ।
ਹਾਂ, ਵਧਿਆ ਵਾ, 10 ਦਿਨ ਬਾਅਦ ਚੈੱਕ ਕਰਾ ਲਓ। 15 ਦਿਨ ਬਾਅਦ ਕਰਾ ਲਓ, ਵਰਤ ਲਓ।
ਪਰਹੇਜ਼ ਜਿਹੜਾ ਤੁਸੀਂ ਦੱਸ ਰਹੇ ਹੋ, ਹੋਰ ਕੀ ਪਰਹੇਜ਼ ਨੇ ਉਹ ਵੀ ਦੱਸ ਦਿਓ ਨਾ।
ਬਸ ਆਹੀ ਚੀਜ਼ਾਂ ਨੇ ਭਾਰੀ ਤੇ ਦੇਰ ਨਾ।
ਤੇ ਡੈਰੀ ਪ੍ਰੋਡਕਟ?
ਡੈਰੀ ਪ੍ਰੋਡਕਟ ਤਾਂ ਬੰਦ ਨੇ, ਮੈਂ ਦੱਸਦਾ, ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ
ਜੀ ਜੀ, ਠੀਕ ਹੈ। ਖੱਟੇ ਪਦਾਰਥ ਬੰਦ ਨੇ, ਤਲੇ ਬੰਦ ਨੇ, ਅਚਾਰ ਇਮਲੀ, ਹਾਂ, ਉਨੀ ਦੇਰ ਬੰਦ ਨੇ ਜਿੰਨੀ ਦੇਰ ਇਲਾਜ ਆ, ਉਹ ਤੋਂ ਬਾਅਦ ਖਾ ਸਕਦਾ,
ਉਹ ਬੰਦ ਨੇ। ਹਾਂਜੀ, ਅਚਾਰ, ਇਮਲੀ, ਸੌਸ, ਸਿਰਕਾ, ਤਲੇ ਸਾਰੇ ਦੱਸ ਤੇ ਆਪਾਂ ਨੇ। ਇਲਾਜ ਆ, ਉਹ ਤੋਂ ਬਾਅਦ ਖਾ ਸਕਦੇ ਨੇ, ਪਰ ਇਹ ਨਹੀਂ ਹੈਗਾ ਵੀ ਆਪਾਂ 15 ਦਿਨ ਬਾਅਦ ਟੈਸਟ ਕਰਾ ਲਿਆ, ਨਾਰਮਲ ਆ ਗਿਆ, ਵੀ ਚੱਕ ਦੇ ਫੱਟੇ, ਐ ਨਹੀਂ ਹੋਣਾ।
ਫਿਰ ਚੱਕ ਤੇ ਫੱਟੇ, ਉਹ ਨਹੀਂ ਕਰਨਾ।
ਹਾਂ, ਦੇਖੋ ਮਿਡ ਇਨ ਦਾ ਲਾਈਨ ਚੱਲਣ ਲਈ ਕਹਿੰਦਾ ਆਯੁਰਵੇਦ, ਨਾ ਬਿਲਕੁਲ ਪਰਹੇਜ਼ ਵਾਲੇ ਪਾਸੇ ਹੀ ਚੱਲੀ ਜਾਓ ਸਾਰੀ ਜ਼ਿੰਦਗੀ ਵੀ ਕੁਛ ਨਹੀਂ ਖਾਣਾ, ਨਾ ਫਿਰ ਬਦ ਪਰਹੇਜੀ ਵਾਲੇ ਪਾਸੇ ਵੀ ਚੱਕਦੇ ਵੀ ਸਾਰਾ ਕੁਛ।
ਹੂੰ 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 ਹੂੰ
ਉਹ ਤਾਂ ਕੰਮ ਹਮੇਸ਼ਾ ਹੀ ਅਤੀ ਆ, ਜਿਹੜੀ ਅੱਤ।
ਹੂੰ ਹੂੰ। ਅਤੀ ਸਰਵੱਤਰ ਵਰਜੇਤ, ਸੰਸਕ੍ਰਿਤ ਦਾ ਸ਼ਲੋਕ ਆ, ਅਤੀ ਸਰਵੱਤਰ ਵਰਜੇਤ।
ਹਾਂ,
ਜਿਹੜੀ ਵੀ ਅੱਤ ਆ ਸਾਰੇ ਕਿਤੇ ਉਹ ਵਰਜਨੀ ਹੈ, ਅਤੀ ਕਿਤੇ ਨਹੀਂ ਕਰਨੀ।
ਵਰਜਨੀ ਕਰਨੀ। ਹਾਂਜੀ,
ਅੱਛਾ, ਫਿਰ ਹੁਣ ਨੁਸਖੇ ਤੇ ਆ ਜਾਓ, ਤੁਸੀਂ ਕਹਿੰਦੇ ਸੀ 2-3 ਨੁਸਖੇ ਦੱਸੂਗਾ।
ਨੁਸਖੇ ਮੈਂ ਬਿਲਕੁਲ ਦੱਸਾਂਗੇ ਸਰ।
ਜੀ
ਅਜਵਾਇਣਾਂ ਲੈ ਲੈਣੀਆਂ ਨੇ ਚਾਰੇ, ਚਾਰ ਅਜਵਾਇਣਾਂ ਕਿਹੜੀਆਂ ਕਿਹੜੀਆਂ ਨੇ?
ਠੀਕ
ਇੱਕ ਤਾਂ ਆਮ ਅਜਵਾਇਣ ਜਿਹੜੀ ਹੋਊਗੀ, ਉਹ ਤੋਂ ਬਾਅਦ ਕਰਫਸ ਨਾਮ ਦੀ ਇੱਕ ਅਜਵਾਇਣ ਹੁੰਦੀ ਆ, ਉਹ ਤੋਂ ਬਾਅਦ ਆ ਗਈ ਖੁਰਾਸਾਨੀ, ਉਹ ਤੋਂ ਬਾਅਦ ਆ ਗਈ ਅਜਮੋਦ।
ਜੀ ਜੀ ਜੀ। ਅਜਮੋਦ।
ਇਹ ਚਾਰੇ ਅਜਵਾਇਣਾਂ ਹੀ ਨੇ।
ਚਾਰੇ ਅਜਵਾਇਣਾਂ ਲੈ ਲਈਆਂ, ਠੀਕ ਹੈ ਜੀ।
ਚਾਰੇ ਅਜਵਾਇਣਾਂ ਲੈ ਲਓ 50-50 ਗ੍ਰਾਮ, ਕੋੜਤੂੰਬਾ ਹੋਰ ਵਿੱਚ ਸਿੱਟ ਲਓ ਵਿੱਚ ਇਹਦੇ 50 ਗ੍ਰਾਮ, ਸੁੱਕਾ ਪਾਊਡਰ ਬਣਾ ਲਓ ਇਹਦਾ।
ਜੀ ਜੀ। ਸੁੱਕਾ। ਜੀ ਜੀ
ਪਾਊਡਰ ਬਣਾ ਕੇ ਅੱਧਾ ਚਮਚਾ ਸਵੇਰੇ, ਅੱਧਾ ਸ਼ਾਮ ਨੂੰ ਗਰਮ ਪਾਣੀ ਨਾਲ ਲੈਣਾ ਸ਼ੁਰੂ ਕਰ ਦਿਓ।
ਜੀ।
15 ਦਿਨ ਬਾਅਦ ਟੈਸਟ ਕਰਾ ਲਓ, ਯੂਰਿਕ ਐਸਿਡ ਠੀਕ ਆ ਜਾਊਗਾ।
ਜੀ।
ਦੂਜਾ ਨੁਸਖਾ ਦੱਸਾਂ?
ਜੀ।
ਦੂਜੇ ਨੁਸਖੇ 'ਚ ਆਪਾਂ ਨੇ ਕੀ ਕਰਨਾ, ਮਹਾਸੁਦਰਸ਼ਨ ਚੂਰਨ ਲੈ ਲੈਣਾ।
ਮਹਾਸੁਦਰਸ਼ਨ ਚੂਰਨ ਆਪਣਾ ਵੀ ਆਉਂਦਾ, ਚਲੋ ਕਿਸੇ ਵੀ ਕੰਪਨੀ ਦਾ ਲੈ ਲਓ।
ਜਿਹੜੀ ਮਰਜ਼ੀ ਕੰਪਨੀ ਦਾ ਵਧੀਆ ਦਾ ਲੈ ਲਓ ਮਹਾਸੁਦਰਸ਼ਨ ਚੂਰਨ।
ਹਾਂਜੀ। ਹੂੰ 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 ਹੂੰ
ਅਜਮੋਦ ਆਦਿ ਚੂਰਨ ਬਰਾਬਰ ਮਾਤਰਾ ਦੇ ਵਿੱਚ 50-50 ਗ੍ਰਾਮ ਦੋਵੇਂ ਲੈ ਲੈਣੇ ਨੇ।
ਜੀ ਜੀ।
ਉਹ ਤੋਂ ਬਾਅਦ ਲੈ ਲੈਣੀ ਹੈ ਗੁਦਾਂਤੀ ਭਸਮ 10 ਗ੍ਰਾਮ, ਮਿਕਸ ਕਰ ਲੈਣਾ ਇਹਨੂੰ ਚੰਗੀ ਤਰ੍ਹਾਂ।
ਜੀ ਜੀ। ਜੀ।
ਇਹਨੂੰ ਆਪਾਂ ਨੇ ਮਹਾਰਾਸਨਾਦੀ ਕੁਆਥ ਨਾਲ ਲੈਣਾ ਸਵੇਰੇ ਤੇ ਸ਼ਾਮ।
ਮਹਾਰਸਨਾਦੀ ਕੁਆਥ
ਬਣਿਆ ਬਣਾਇਆ ਆਉਂਦਾ ਵਧੀਆ ਕੰਪਨੀ ਦਾ ਕਿਸੇ ਦਾ ਲੈ ਲਓ।
ਜੀ
4-5 ਚਮਚ ਮਹਾਰਾਸਨਾਦੀ ਕਾੜਾ ਪਾਓ ਪਾਣੀ 'ਚ, ਗਰਮ ਪਾਣੀ ਪਾਓ ਅੱਧਾ ਗਲਾਸ, ਉਹਦੇ ਨਾਲ ਇਹ ਮਿਸ਼ਰਣ ਆ ਜਿਹੜਾ ਇਹ ਲੈ ਲਓ।
ਜੀ। ਹੂੰ ਜੀ।
ਇਹ ਵੀ 15 ਦਿਨ 'ਚ ਯੂਰਿਕ ਐਸਿਡ ਨੂੰ ਠੀਕ ਕਰ ਦਿੰਦਾ।
15 ਦਿਨ ਚ?
15 ਦਿਨ 'ਚ। ਉਹ ਤੋਂ ਬਾਅਦ ਜੇ ਕੋਈ ਕਹਿੰਦਾ ਵੀ ਮੈਂ ਚੂਰਨ ਨਹੀਂ ਖਾਣਾ, ਫਿਰ ਉਹ ਸਵਰਨ ਮਹਾਯੋਗਰਾਜ ਗੁੱਗਲ ਇੱਕ ਗੋਲੀ ਸਵੇਰੇ ਇੱਕ ਸ਼ਾਮ ਨੂੰ, ਸਿਹਨਾਦ ਗੁੱਗਲ ਇੱਕ ਗੋਲੀ ਸਵੇਰੇ ਇੱਕ ਸ਼ਾਮ ਨੂੰ, ਗੋਕਸ਼ੁਰਾਦੀ ਗੁੱਗਲ ਇੱਕ ਗੋਲੀ ਸਵੇਰੇ ਇੱਕ ਸ਼ਾਮ ਨੂੰ।
ਜੀ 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 ਜੀ।
ਤਿੰਨੇ ਗੋਲੀਆਂ ਨੂੰ ਚਬਾ ਕੇ ਖਾਣਾ ਜਾਂ ਬਾਹਰ ਭੰਨ ਲਓ, ਗਰਮ ਪਾਣੀ ਨਾਲ ਲੈਣੀਆਂ ਨੇ।
ਜੀ। ਜੀ।
ਤੇ ਮਹਾਨਾਰਾਇਣ ਤੇਲ ਦੀ ਮਾਲਿਸ਼ ਕਰਨੀ ਆ ਸੌਣ ਵੇਲੇ, ਇਸ਼ਨਾਨ ਕਰਨਾ ਕੋਸੇ ਪਾਣੀ ਨਾਲ, ਇਹਦੇ ਨਾਲ ਵੀ ਠੀਕ ਹੋ ਜਾਂਦਾ।
ਜੀ। ਜੀ। 15 ਦਿਨ ਚ ਇਹਦੇ ਨਾਲ ਵੀ ਠੀਕ ਹੋ ਜੂ।
15 ਦਿਨ ਚ ਇਹਦੇ ਨਾਲ ਵੀ ਠੀਕ ਹੋ ਜਾਂਦਾ।
ਜੀ ਜੀ।
ਜੇ ਕੋਈ ਹੋਰ ਨੁਸਖਾ ਕਹੋ ਤਾਂ ਆਪਾਂ ਤਾਂ ਉਹ ਵੀ ਦੱਸ ਦਾਂਗੇ। ਨੁਸਖਿਆਂ ਦੀ ਬਹੁਤ ਨੇ, ਬਸ ਠੀਕ ਆ ਫਿਰ।
ਮੇਰੇ ਖਿਆਲ 'ਚ ਬਹੁਤ ਨੇ ਵੈਦ ਜੀ, ਬਹੁਤ ਨੇ ਨੁਸਖੇ।
ਲਓ ਵੀ ਸੰਗਤ ਜੀ, ਇਹ ਨੁਸਖੇ ਤੁਹਾਨੂੰ ਦੱਸਤੇ ਸਾਰੇ ਤਰ੍ਹਾਂ ਦੇ। ਕਿਉਂ ਦੱਸੇ ਨੇ? ਮੈਂ ਪਹਿਲਾਂ ਵੀਡੀਓ ਬਣਾਉਣ ਤੋਂ ਪਹਿਲਾਂ ਗੁਜ਼ਾਰਿਸ਼ ਕੀਤੀ ਸੀ ਵੈਦ ਜੀ ਨੂੰ, ਮੈਂ ਕਿਹਾ ਜਿਹੜੀਆਂ ਸੰਗਤਾਂ ਨੂੰ ਕਈ ਵਾਰੀ ਸਮਾਨ ਨਹੀਂ ਮਿਲਦਾ, ਫਿਰ ਉਹਨਾਂ ਨੂੰ ਤੁਸੀਂ ਬਣੇ ਬਣਾਏ ਜਿਹੜੀਆਂ ਔਸ਼ਧੀਆਂ ਆਉਂਦੀਆਂ ਨੇ ਆਯੁਰਵੈਦਿਕ, ਪਰ ਲਿਓ ਕਿਸੇ ਵਧੀਆ ਕੰਪਨੀ ਦੀਆਂ। ਅਸੀਂ ਵੀ ਬਣਾਉਂਦੇ ਆ, ਤੁਸੀਂ ਇਹ ਨਹੀਂ ਵੀ ਸਾਡੇ ਤੋਂ ਹੀ ਮੰਗਵਾਉਣੀ ਆ, ਕਿਤੇ ਦੂਰ ਦਰਾਡਿਓਂ, ਬਾਹਰੋਂ, ਵਿਦੇਸ਼ਾਂ ਚੋਂ, ਜਿੱਥੇ ਵੀ ਤੁਹਾਨੂੰ ਮਿਲਦਾ।
ਨਾ, ਵਿਦੇਸ਼ਾਂ 'ਚ ਵੀ ਆਪਾਂ ਭੇਜ ਦਿੰਦੇ ਆ,
ਭੇਜ ਤਾਂ ਦਿੰਦੇ ਆ ਵਿਦੇਸ਼ਾਂ 'ਚ ਆਪਾਂ ਉਹ ਨਹੀਂ ਕੋਈ ਮੇਰੇ ਕਹਿਣ ਦਾ ਮਕਸਦ ਇਹ ਨਾ ਸੰਗਤ ਸਮਝ ਲਵੇ ਵੀ ਪਤਾ ਨਹੀਂ ਇਹਨਾਂ ਨੂੰ ਕੋਈ ਲਾਲਚ ਆ ਵੀ ਸਾਡੇ ਤੋਂ ਹੀ ਮੰਗਾਓ, ਇਦਾਂ ਦਾ।
ਜੀ। ਉਹ ਸੰਗਤ ਨੂੰ ਪਤਾ ਆ, ਹੁਣ 25 ਸਾਲ ਹੋ ਗਏ, ਮਹਾਰਾਜ ਦੀ ਕਿਰਪਾ ਆ, ਬਹੁਤ ਲੋਕ ਇਦਾਂ ਨਹੀਂ ਕੋਈ
ਸੋ ਇਹ ਸਾਰੇ ਨੁਸਖੇ ਤੁਸੀਂ ਬਣਾ ਕੇ ਵਰਤੋ ਇੱਕੇ ਨੁਸਖਾ ਵਰਤਣਾ ਤੁਸੀਂ ਇੱਕ ਟਾਈਮ 'ਚ।
ਜੀ। ਹਾਂ, ਤਿੰਨ ਨੁਸਖੇ ਦੱਸੇ ਨੇ, ਇਹਨਾਂ ਚੋਂ ਇੱਕ ਜਿਹੜਾ ਮਰਜ਼ੀ
ਇੱਕ ਜਿਹੜਾ ਮਰਜ਼ੀ ਵਰਤ ਲਓ। ਟੈਸਟ ਕਰਵਾ ਲਿਓ ਦੋਸਤੋ। ਜਿਹੜਾ ਅੱਜ ਤੋਂ 25 ਸਾਲ ਪਹਿਲਾਂ ਵਾਅਦਾ ਕਰਦੇ ਆ ਰਹੇ ਆ ਵੀ 15 ਦਿਨ 'ਚ ਇਹ ਠੀਕ ਹੋਊਗਾ, ਤਾਂ 15 ਦਿਨ 'ਚ ਤੁਹਾਡੀ ਰਿਪੋਰਟ ਨੋਰਮਲ ਆ ਜੂ। ਪਰਹੇਜ਼ ਥੋੜਾ ਲੰਬਾ ਸਮਾਂ ਰੱਖ ਲਿਓ ਤੇ ਤੁਸੀਂ ਆਨੰਦ ਮਾਣੋਗੇ। ਲਈਏ ਅੱਗੇ।
ਬਿਲਕੁਲ ਜੀ,
ਧੰਨਵਾਦ।